ਅਸੀਂ ਸਾਰਿਆਂ ਦਾ ਪੱਖ ਹੈ ਜਿਹੜੇ ਨਿੰਦਕ ਲੋਕ ਜਿਹੜੀਆਂ ਮੱਛੀਆਂ ਮੈਂ ਚੱਕਣ ਨੂੰ ਲੱਗੀਆਂ ਵੀ ਐ ਉਹ ਨਹੀਂ ਹੋਣੀਆਂ ਚਾਹੀਦੀਆਂ ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਸਾਡੀ ਆਪਣੀ ਸਰਕਾਰ ਹੈ ਤੁਸੀਂ ਕਹੋਗੇ ਆਪਣੀ ਸਰਕਾਰ ਕਿਹੜੀ ਹੈ ਤੁਸੀਂ ਲੋਕਾਂ ਨੇ ਤਾਂ ਵੋਟਾਂ ਵਾ ਕੇ ਦਿਖਾਇਆ ਸਭ ਨੂੰ ਉਹ ਆਪਣੀ ਸਰਕਾਰ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਜਿਹੜੇ ਲੋਕ ਇਸ ਘਰ ਦੀ ਨਿੰਦਿਆ ਕਰਦੇ ਆ ਇਸ ਘਰ ਨੂੰ ਮਾੜਾ ਕਹਿੰਦੇ ਆ ਇਸ ਘਰ ਨੂੰ ਨੀਚਾ ਦਿਖਾਉਣ ਦੀ ਗੱਲ ਕਰਦੇ ਆ ਉਹਨਾਂ ਨੂੰ ਨੱਥ ਪਾਈ ਜਾ ਜੇ ਸਾਡੇ ਵਿੱਚ ਕੋਈ ਨੋਕਸਾ ਜਿਹਦੀ ਮਾਗੀ ਪੱਜ ਡਾਕਟਰ ਬਾਕੇ ਸਾਡੀ ਕੀ ਕਹਿੰਦੇ ਹੁੰਦੇ ਟਰਾਈ ਕਰੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇਹ ਨਹੀਂ ਇੱਕ ਪੂਜੇ ਇੱਕ ਪੂਜੇ ਨੂੰ ਨਿੰਦਰਾ ਬੜੀ ਮਾਰੀ ਗਰ ਲਈ ਕਈ ਕਹਿੰਦੇ ਨੇ ਨਾਲ ਛੱਪ ਨਸਾ ਵੇਖਦਾ ਤੁਸੀਂ ਭੜਦੇ ਕਿਉਂ ਨਹੀਂ ਲਿੱਤੇ ਵੇਖਦਾ ਮੈਨੂੰ ਤੋੜਿਆ ਗਿਆ ਇੱਕ ਮੇਰੇ ਭਾਣ ਦੇ ਨਾਲ ਮੇਰੇ ਕੌਮ ਦਾ ਭੈਣ ਦਾ ਮੁੰਡਾ ਸੱਤ ਸਾਰ ਹੋ ਕੇ ਬਾਸ ਨੂੰ ਨਾਮ ਸਾਰ ਆਇਆ ਸੱਤ ਸਾਰ ਸ਼ਕਤ ਮੁੰਡਾ ਜਿਹੜਾ ਮੱਗੇ ਆ ਜਾਵੇ ਮੱਥਾ ਟੇਕ ਲਵੇ ਗੱਲਬਾਤ ਕਰ ਲਵੇ ਵੱਖਰੀ ਗੱਲ ਪਰ ਨਾ ਦਾ ਕੋਈ ਨਾਮ ਸਾਰ ਕੋਈ ਨਸ਼ੇੜੀ ਹੈ ਤਾਂ ਫੜਿਆ ਗਿਆ ਨਾ ਕੋਈ ਨਾਮ ਸਾਰ ਦੇ ਵਿੱਚ ਹੀ ਦੀ ਗੱਲ ਹੈ ਜੇ ਹੈ ਜਿਹੜੀ ਮਰਜੀ ਸਰਕਾਰ ਜਿਹੜਾ ਮਰਜੀ ਵਰਦਾ ਮੇਰੇ ਨਾਲ ਕੇ ਗੱਲ ਕਰੇ ਮੈਂ ਤਿਆਰ ਕੀ ਬੁੱਢਾ ਦਲਕ ਦੇ ਸਾਡੇ ਖਿਲਾਫ ਬੈਠਾ ਆ ਬੈਠਿਆ ਬੁੱਢੇ ਦਲ ਦੇ ਮੁਖੀ ਜੇ ਕਿਸੇ ਨੂੰ ਕੋਈ ਦੋਖਾ ਸਾਡੇ ਸਾਹਮਣੇ ਆ ਕੇ ਗੱਲ ਕਰੇ ਕਿਉਂ ਮੀਡੀਆ ਦੇ ਵਿੱਚ ਝੂਠ ਬੋਲਦੇ ਹੋ ਕਿਉਂ ਮੀਡੀਆ ਦੇ ਵਿੱਚ ਕੁਫਰ ਬੋਲਦੇ ਹੋ ਆ ਮੈਨੂੰ ਤਾਂ ਕਹਿਣਾ ਨਹੀਂ ਆਉਂਦਾ ਸੱਚੀ ਗੱਲ ਮੈਂ ਦੋਰਾ ਅੱਜ ਟਿੱਕਰ ਆਪਦਾ ਦਮ ਆ ਸਕਦੇ ਆ ਅੱਜ ਟਿੱਕਰ ਕਰੇ ਕਿਸੇ ਇਕੱਲੇ ਮਾਪੇ ਨੂੰ ਬਾਕੇ ਗੱਲ ਕੀਤੀ ਹੋਵੇ ਕਿਸੇ ਹੋਰ ਨਾਲ ਕੀਤੀ ਹੋਵੇ ਕਿਸੇ ਦਾ ਘਰ ਨਹੀਂ ਤੇ ਬੈਠੇ ਹੋਈਏ ਬਾਪਾ ਜਿਨੇ ਕਹੇ ਜੀਵਨ ਤਾਂ ਸਭ ਤੋਂ ਵਾਰ ਜੇ ਜੀਵਨ ਨਹੀਂ ਤਾਂ ਬੰਦਾ ਕੌਡ ਨੂੰ ਖੋਟਾ ਪਰ ਮੈਂ ਸਾਰੀ ਦੁਨੀਆ ਮੰਨਣ ਲੱਗ ਜਾਵੇ ਉਹ ਗੁਰੂ ਨਾਨਕ ਦੇ ਰਾਖ ਤੋਂ ਮੁੱਕ ਨਹੀਂ ਹੋ ਸਕਦਾ ਲੋਕਾਂ ਤੋਂ ਮੁੱਕ ਰੱਖ ਲੱਗਦਾ ਗੁਰੂ ਰਾਖੋਂ ਨਹੀਂ ਰੱਖ ਸਕਦਾ ਇਸ ਲਈ ਮੈਂ ਤਾਂ ਇੰਨੀ ਆ ਕਿ ਬੇਨਤੀਆਂ ਕਰੂੰਗਾ ਸਾਡੇ ਜਥੇਦਾਰ ਸਿੰਘ ਸਾਹਿਬਾਨ ਪਾਪਾ ਬਲਬੀਰ ਸਿੰਘ ਜੀ ਸਾਨੂੰ ਕਹਿੰਦੇ ਤੁਸੀਂ ਬੋਲ ਲਓ ਮੈਂ ਸਾਨੂੰ ਇਹਨਾਂ ਬੋਲਣਾ ਦਮ ਨਹੀਂ ਪਰ ਅਸੀਂ ਇਹ ਜ਼ਰੂਰ ਕਹਿੰਦੇ ਆ ਪਾਪਾ ਜੀ ਨੇ ਜਿਹੜੇ ਇਥੋਂ ਦੇ ਪਿਆਰੇ ਇਥੇ ਪਰਿਵਾਰ ਰਹਿੰਦਾ ਜਿਵੇਂ ਸੱਚ ਤਾਂ ਕੋ ਜਾਣੇ ਸੱਚਾ ਤੇਰਾ ਹੁਕਮ ਗੁਰਮੁਖ ਜਾਣਿਆ ਗੁਰਮਤੀ ਆਪ ਕਵਾਏ ਸੱਚ ਪਸਾਨਿਆ ਇੱਥੇ ਰਹਿਣ ਵਾਲੇ ਬੰਦਿਆਂ ਨੂੰ ਆਪ ਦੀ ਮੱਤ ਮੰਨੀ ਪੈਂਦੀ ਆ ਗੁਰੂ ਦੀ ਮੱਤ ਧਾਰਨਾ ਕਰਨੀ ਪੈਂਦੀ ਆ ਕੋਈ 10 ਸਾਲ ਦਾ 20 ਸਾਲ ਦਾ ਪਲੱਸ ਸਾਲ ਦਾ 70 ਸਾਲ ਦਾ ਕਿੰਨੀਆਂ-ਕਿੰਨੀਆਂ ਉਮਰਾਂ ਦੇ ਰਹਿ ਰਹੇ ਆ ਸਾਥ ਸਾਥ ਕੇ ਕੋਨਾ ਵਾਸਤੇ ਕੋਈ ਬੁਰਾ ਕਹਿਣਾ ਬਹੁਤ ਮਾਰੀ ਦਾ ਇਸ ਲਈ ਸਾਥ ਸਾਥ ਦੀ ਮੈਂ ਵੀ ਇਹ ਵੀ ਕਹਿੰਦੇ ਸੋਚੋ ਕਿ ਪਿਆਰ ਦਾ ਸਹੂਰ ਜ਼ਰੂਰ ਲੈਣਾ ਇਹ ਨਾ ਹੋਵੇ ਕੋਈ ਬੰਦਾ ਬੋਲਦਾ ਨਹੀਂ ਗੂੰਜ ਦੇ ਨਾਲ ਇੱਕ ਤਾਂ ਇਹ ਬੇਨਤੀ ਆ ਜਿਹੜੀ ਸਾਡੀ ਸਰਕਾਰ ਜਾਂ ਸਾਡਾ ਪ੍ਰਸ਼ਾਸਨ ਰੋ ਉਹ ਇਥੋਂ ਦੀ ਤਰਖਾਸ ਨੂੰ ਫੜੇ ਉਹਤੇ ਅਮਲ ਕਰੇ ਇਹ ਸਾਰੇ ਬਈ ਜ਼ਰੂਰੀ ਆ ਕਿ ਤੁਸੀਂ ਇਸ ਗੱਲ ਤੇ ਤਿਆਰ ਜਿਹੜੇ ਮਹਾਂਪੁਰਖ ਸਾਰੇ ਅਸਥਾਨ ਤੇ ਵੱਡੇ ਅਸਥਾਨ ਤੇ ਜਗਰਾਉ 71 ਹੋਏ ਤੇ ਜਿਹੜਾ ਸਾਰੀਆਂ ਗੁਰਸਿੱਖ ਸੰਗਤਾਂ ਤੇ ਜਿੱਥੇ ਸਾਰੇ ਸੰਤ ਮਹਾਂਪੁਰਖ ਸੰਤ ਬਾਬਾ ਕਾਲਾ ਸਿੰਘ ਜੀ ਸੰਤ ਬਾਬਾ ਲੱਖਾ ਸਿੰਘ ਜੀ ਸੰਤ ਬਾਬਾ ਗੁਰਜੀਤ ਸਿੰਘ ਜੀ ਤੇ ਸੰਤ ਬਾਬਾ ਜੋਰਾ ਸਿੰਘ ਜੀ ਵਦਨੀ ਵਾਲੇ ਮਹਾਂਪੁਰਖ ਸਮਾਦ ਭਾਈਕੇ ਵਾਲੇ ਮਹਾਂਪੁਰਖ ਸੰਤ ਬਾਬਾ ਜੋਗਾ ਸਿੰਘ ਜੀ ਕਰਨਾਲ ਵਾਲੇ ਸਾਰੇ ਹੀ ਮਹਾਂਪੁਰਖ ਜਿਹੜੇ ਨਾਨਕਸਰ ਦੇ ਨਾਲ ਸਬੰਧ ਰੱਖਦੇ ਨੇ ਸਾਰੇ ਪੰਜਾਬ ਨਹੀਂ ਪੂਰੇ ਆਪਣੇ ਬਾਹਰੋਂ ਵੀ ਆਏ ਨੇ ਜਿਹੜੇ ਆਪਣੇ ਦਿੱਲੀ ਤੇ ਆਪਣੇ ਪੂਰੇ ਹਿੰਦੁਸਤਾਨ ਦੇ ਵਿੱਚ ਰਹਿੰਦੇ ਨੇ ਤੇ ਵਿਦੇਸ਼ ਤੋਂ ਵੀ ਬਾਬਾ ਬਲਵਿੰਦਰ ਸਿੰਘ ਕੁਰਾਲੀ ਵਾਲੇ ਉੱਥੋਂ ਆਏ ਨੇ ਅਮਰੀਕਾ ਤੋਂ ਕੈਲੀਫੋਰਨੀਆ ਤੋਂ ਆਏ ਨੇ ਗੁਰਪ੍ਰੀਤ ਸਿੰਘ ਸਾਰਿਆਂ ਦੀ ਜਿਹੜੇ ਨਿੰਦਕ ਲੋਕ ਨੇ ਜਿਨ੍ਹਾਂ ਨੇ ਨੈੱਟ ਦੇ ਉੱਪਰ ਗਲਤ ਪ੍ਰਚਾਰ ਕੀਤਾ ਤੇ ਸੰਸਥਾ ਨੂੰ ਜਿਹੜਾ ਬਦਨਾਮ ਕਰਨ ਦੀ ਜਿਹੜੀ ਆ ਕੋਝੀ ਚਾਲ ਚਲਾਈ ਤੇ ਉਹਨਾਂ ਨੂੰ ਜਿਹੜਾ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਿਹੜਾ ਉਹ ਅੱਜ ਜਿਹੜੇ ਪਰਚਾ ਨਾਂ ਦਰਜ ਕੀਤਾ ਗਿਆ ਸਾਰੀਆਂ ਗੁਰਸਿੱਖ ਸੰਗਤਾਂ ਦੀ ਮੰਗ ਹੈ ਜਿਨ੍ਹਾਂ ਨੇ ਨੈਟ ਤੇ ਇਸ ਮਹਾਨ ਸੰਸਥਾ ਨੂੰ ਜਿਹੜਾ ਬਦਨਾਮ ਕੀਤਾ ਤੇ ਜੇ ਨਾਂ ਉਹਨਾਂ ਨੇ ਅੱਜ ਪਰਚਾ ਦਰਜ ਕੀਤਾ ਖਿਲਾਫ ਉਹਦੇ ਕਾਰਵਾਈ ਕੀਤੀ ਤੇ ਜਿਹੜਾ ਉਹ ਆਪਣੇ ਅਗਲਾ ਐਕਸ਼ਨ ਜਿਹੜਾ ਅੱਜ ਤੋਂ 5 ਦਿਨ ਦੇ ਬਾਅਦ ਜਿਹੜਾ ਸਖਤ ਐਕਸ਼ਨ ਜਿਹੜਾ ਉਹ ਆਪਣੇ ਉਲੀਕੇ ਤੇ ਜਿਹੜਾ ਪੰਜਾਬ ਸਰਕਾਰ ਤੋਂ ਸਾਂਭਿਆ ਨਹੀਂ ਜਾਣਾ ਇਹਨੂੰ ਤੁਰੰਤ ਜਿਹੜਾ ਉਹਦੇ ਖਿਲਾਫ ਕਾਰਵਾਈ ਕਰਕੇ ਪਰਚਾ ਦਰਜ ਕਰਕੇ ਤੇ ਉਹ ਮਹਾਪੁਰਖਾਂ ਨੂੰ ਦੱਸਿਆ ਜਾਵੇ ਜਾਂ ਉਹ ਅਕਾਲ ਤਖਤ ਸਾਹਿਬ ਤੇ ਜਿਹੜਾ ਨਿੰਦਕ ਹੈ ਜਾਂ ਇੱਥੇ ਆ ਕੇ ਮਾਫੀ ਮੰਗੇ ਤੇ ਜੇ ਉਹਦੇ ਕੋਲੇ ਕੋਈ ਸਬੂਤ ਹੈ ਉਹ ਸੰਗਤ ਦੇ ਵਿੱਚ ਪੇਸ਼ ਕਰੇ ਤੇ ਜੇ ਨਹੀਂ ਕਰੂਗਾ ਜਾਂ ਨਹੀਂ ਆ ਕੇ ਮਾਫੀ ਮੰਗੂਗਾ ਤੇ ਫਿਰ ਉਹਨੂੰ ਜਿਹੜਾ ਦੰਡ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਉਹ ਆਪ ਆਪਣੇ ਉਹ ਤਿਆਰ ਰਵੇ ਅੱਜ ਬਹੁਤ ਵੱਡਾ ਫੈਸਲਾ ਲਿਆ ਗਿਆ ਹੈ ਵੀ ਇਹ ਕੂੜ ਪ੍ਰਚਾਰ ਕਰਨ ਵਾਲੇ ਲੋਕਾਂ ਨੂੰ ਕਿਹਾ ਵੀ ਸਾਵਧਾਨ ਹੋ ਜਾਓ ਕਿਉਂਕਿ ਇਸ ਤਰ੍ਹਾਂ ਦੀਆਂ ਨਿੰਦਿਆ ਚੁਗਲੀਆਂ ਜਿਹੜਾ ਅੱਜ ਕੱਲ ਵਟਸਐਪ ਤੇ ਹੋਰ ਮੀਡੀਆ ਵਿੱਚ ਇਸ ਤਰ੍ਹਾਂ ਦੇ ਦੌਰ ਚੱਲ ਰਹੇ ਨਾ ਨਿੰਦਕਾਂ ਲੋਕਾਂ ਦੇ ਉਹਨਾਂ ਵਾਸਤੇ ਅੱਜ ਸੰਪਰਦਾ ਨੇ ਬੜਾ ਵੱਡਾ ਫੈਸਲਾ ਲਿਆ ਹੈ ਪ੍ਰਸ਼ਾਸਨ ਨੂੰ ਵੀ ਕਿਹਾ ਸਰਕਾਰ ਨੂੰ ਵੀ ਕਿਹਾ ਇਹ ਕੰਮ ਤੁਹਾਡੇ ਨੇ ਕੋਈ ਗਲਤੀ ਕਰਦਾ ਸਰਕਾਰ ਉਹਦਾ ਕੋਈ ਪਰਚਾ ਕਰਾਂਦਾ ਕੋਈ ਸਰਕਾਰ ਉਹਦੀ ਸੁਣਾਈ ਕਰਦਾ ਇਹ ਆਪਣੇ ਆਪ ਸਰਕਾਰ ਬਣ ਕੇ ਲੋਕ ਬਹਿ ਗਏ ਨੇ ਇਸ ਕਰਕੇ ਬੁੱਢਾ ਦਲ ਨੇ ਤੇ ਇਥੋਂ ਤੱਕ ਕਿਹਾ ਵੀ ਜਿਵੇਂ ਪੁਰਾਣਿਆਂ ਨੂੰ ਨੱਥ ਪਾਉਂਦੇ ਸਾਂ ਚੰਦੂ ਵਰਗਿਆਂ ਨੂੰ ਹੋਰ ਦਾਰਾ ਸਿੰਘ ਨੇ ਇੱਕ ਵਾਰੀ ਫਿਲਮ ਬਣਾਈ ਸੀ ਫਤੇਗੜ ਸਾਹਿਬ ਉਹਨੂੰ ਸੰਗਲ ਮਾਰ ਕੇ ਗਿੱਲਾ ਕੰਮਲ ਦੇ ਵਿੱਚ ਰੱਖਿਆ ਐਵੇਂ ਬਾਬਾ ਬਲਬੀਰ ਸਿੰਘ ਨੇ ਕਿਹਾ ਕੋਈ ਨਹੀਂ ਫਿਰ ਭਾਈ ਜੇ ਬੁੱਢੇ ਦਲ ਦਾ ਨਾਮ ਵਰਤਦਾ ਚੋਲਾ ਪਾਇਆ ਤੇ ਫਿਰ ਅਸੀਂ ਉਹਨੂੰ ਸੰਗਲ ਮਾਰ ਕੇ ਇੱਕ ਵਾਰੀ ਦੁਨੀਆ ਨੂੰ ਦੱਸਾਂਗੇ ਕਿਵੇਂ ਨਿਹੰਗ ਸਿੰਘ ਫੌਜ ਐਕਸ਼ਨ ਲੈਂਦੀ ਐ ਫੌਜ ਐ ਸੋ ਬੁੱਢਾ ਦਲ ਵੀ ਆਇਆ ਤੇ ਸਾਰੀ ਸੰਪਰਦਾ ਦੇ ਅਜੇ ਬਹੁਤ ਸਾਧੂ ਰਹਿ ਗਏ ਨੇ ਕਿਉਂਕਿ ਸੰਪਰਦਾ ਦਾ ਵਿਸ਼ਾਲ ਆਧਾਰ ਐ ਔਰ ਸੰਪਰਦਾ ਦਾ ਵਿਸ਼ੇ ਕੋਈ ਨਹੀਂ ਐ ਇਸ ਤਰ੍ਹਾਂ ਦੇ ਵਿਚਾਰਾਂ ਦੇ ਸੋ ਸੰਪਰਦਾ ਨੇ ਬਹੁਤ ਵਧੀਆ ਨਿਮਰਤਾ ਨਾਲ ਹੱਥ ਜੋੜ ਕੇ ਔਰ ਕਿੰਨੇ ਪਿਆਰ ਦੀ ਸ਼ਬਦਾਵਲੀ ਵਰਤ ਕੇ ਕਿਹਾ ਵੀ ਨਾ ਬਈ ਇਹ ਗਲਤ ਪ੍ਰਚਾਰ ਹੈ ਏਡੀ ਵੱਡੀ ਸੰਪਰਦਾ ਏਡੇ ਏਡੇ ਮਹਾਪੁਰਸ਼ਾਂ ਬਲੀਆਂ ਨੂੰ ਬੰਦਗੀ ਵਾਲਿਆਂ ਨੂੰ ਬੋਲਣਾ ਉਹਨਾਂ ਦੇ ਨਾਂ ਨੂੰ ਇਸ ਤਰ੍ਹਾਂ ਬੋਲਣਾ ਬਹੁਤ ਵੱਡੀ ਉਹਨਾਂ ਲੋਕਾਂ ਦੀ ਭੁੱਲ ਹੈ ਆ ਕੇ ਆਪਣੀ ਮਾਫੀ ਮੰਗਣ ਪੇਸ਼ ਹੋ ਜਾਣ ਨਹੀਂ ਤੇ ਫਿਰ ਅਗਲਾ ਦੌਰ ਨਾਨਕਸਰ ਦੀ ਸੰਪਰਦਾ ਦੇ ਸਾਧਵੀ ਲੈ ਸਕਦੇ ਸਮਰਾਤਾ ਸਾਰੇ ਏ ਉਹ ਜਾਨ ਸੰਗ ਫੌਜਾਂ ਵੀ ਤਿਆਰ ਪਰ ਤਿਆਰ ਨੇ ਸਾਧੂ ਸਮਾਜ ਸਾਧੂ ਸਮਾਜ ਸਾਰਾ ਤਿਆਰ ਪਰ ਤਿਆਰ ਹੈ ਪਾਏ ਉਹ ਕਿਸੇ ਸੰਪਰਦਾ ਨਾਲ ਜੁੜਿਆ ਪਰ ਨਾਨਕ ਸਰ ਸੰਪਰਦਾ ਵਾਸਤੇ ਤਿਆਰ ਪਰ ਤਿਆਰ ਹੈ ਇਹ ਅੱਜ ਫੈਸਲਾ ਲਿਆ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ